ਸਤਿ ਸ੍ਰੀ ਅਕਾਲ ਬਾਈ ਜੀ, Dilavermahlan YouTube ਦੇਖ ਰਹੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਭਰਾ ਕਿਵੇਂ, ਸਾਰੇ ਠੀਕ ਠਾਕ ਹੋਣਗੇ? ਹੋਰ ਬਾਈ ਜੀ, ਅੱਜ ਆਪਾਂ ਲੈ ਕੇ ਆਏ ਬਾਈ ਨਵੀਂ ਵੀਡੀਓ। ਮਿਲਦੇ ਚਾਚੇ ਨੂੰ, ਕਰਦੇ ਗੱਲਬਾਤ। ਆਇਓ ਵੀਡੀਓ 'ਤੇ ਬਣੇ ਰਹੋ। ਹੋਰ ਚਾਚੇ ਠੀਕ ਠਾਕ ਆ?
ਠੀਕ ਠਾਕ ਹੈ।
ਹੋਰ ਕਿਆ ਕਰਦੇ ਤੇ?
ਬਸ ਕੁਛ ਨਹੀਂ ਯਾਰ ਮੈਂ ਤਾਂ।
ਅੱਛਾ, kabutar ਪਾਉਣ ਲੱਗਿਆ, ਛੋਲੇ ਛੂਲੇ ਬਦਾਮ ਬਦੂਮ ਹੈ।
ਹਾਂ, ਕੱਲ੍ਹ ਨੂੰ kabutar ਛੱਡਣਾ ਬਾਜੀ 'ਚ।
ਅੱਛਾ, ਸਮਾਣੇ।
ਹੂੰ।
ਅੱਛਾ, ਕਿੰਨਾ ਕੁ ਨਾਮ ਆ ਸਮਾਣੇ?
ਸਮਾਣੇ ਯਾਰ ਐਂਟਰੀ 1200 ਆ।
ਅੱਛਾ, ਕੋਈ ਨਾਮ ਨੂਮ ਦੱਸਿਆ ਵੀ ਨੀ ਉਹਨਾਂ ਨੇ?
ਨਾ, ਉਹਦਾ ਤਾਂ ਕੋਈ ਪਤਾ ਨਹੀਂ ਹੈਗਾ।
ਮੌਕੇ ਪਰ ਦੱਸਣਾ ਹੈ।
ਹੂੰ।
ਠੀਕ ਹੈ, ਸਮਾਣਾ ਪਿੰਡ ਆ ਉਹਦੇ ਕੋਲ। ਬਾਕੀ ਚਾਚੇ ਉਹ ਕਿਆ ਕਹਿੰਦੇ ਹੁੰਦੇ ਆ, ਬਾਜੀਆਂ ਟਾਈਮ ਮੈਂ ਦੇਖਿਆ ਉਦਣ kabutar ਟੋਬਿਆਂ ਨੂੰ ਬਹੁਤ ਭੱਜਦੇ ਆ ਪਾਣੀ ਪਰ ਨੂੰ।
ਹਾਂ।
ਇਹ ਕਾਹਦੇ ਕਾਰਨ ਭੱਜਦੇ ਆ?
ਇਹ kabutar ਗਰਮੀ ਬਹੁਤ ਆ। ਆਪਾਂ kabutar ਨੂੰ ਬਦਾਮ ਛੋਲੇ ਪਾਉਂਦੇ ਜਿਹੜੇ, kabutar ਫੇਰ ਥਿਆ ਲੱਗਦੀ kabutar ਨੂੰ।
ਅੱਛਾ।
ਗਰਮੀ ਦੇ ਵਿੱਚ।
ਹਾਂ ਹਾਂ।
ਜਾਂ kabutar ਨੂੰ ਥਿਆ ਲੱਗਦੀ kabutar ਦਾ ਬਈ ਭੱਜਣਾ ਹੀ ਹੈ ਪਾਣੀ ਵੱਲ ਨੂੰ।
41 42 ਟੈਂਪਰੇਚਰ ਜ਼ਿਆਦਾ ਜਾ ਕੇ ਚੱਕਰ ਪੈਂਦਾ ਨਾ ਇਹ।
ਹਾਂ।
ਜ਼ਿਆਦਾ ਗਰਮੀ ਹੁੰਦੀ ਜਦ।
ਹਾਂ।
ਟੋਬਿਆਂ ਫੜਕ ਫੜ ਕੇ ਵੱਜਦੇ kabutar.
ਟੋਬੇ ਨੇ ਫਿਰਦੇ ਆ kabutar.
ਜਿਹੜੇ ਨਵੇਂ kabutar ਬਾਈ ਵੀਰ ਆ, ਉਹਨਾਂ ਖਾਤਰ ਆਪਾਂ ਕੋਈ ਦੱਸ ਸਕੀਏ ਵੀ ਇਹਦਾ ਆਪਾਂ ਕਿੱਦਾਂ ਰੋਕ ਸਕਦੇ ਆ?
ਬਾਈ kabutar ਨੂੰ ਜਦ ਸੱਤਵਾਂ kabutar ਛੱਡਣਾ ਹੈ, ਉਦੋਂ kabutar ਨੂੰ ਪਹਿਲਾਂ ਮਲੱਠੀ ਪਾਣੀ ਲੱਗਦਾ।
ਮਲੱਠੀ ਦਾ?
ਹਾਂ। Kabutar ਨੂੰ ਮਲੱਠੀ ਕੇ ਸਾਂਭਣਾ ਪੈਂਦਾ, ਮਲੱਠੀ ਦਾ ਪਾਣੀ ਲੱਗਦਾ, ਫੇਰ kabutar ਪਾਣੀ ਬਣ ਜਾਂਦਾ ਹੈਗਾ।
ਅੱਛਾ। ਅੱਛਾ, ਮਲੱਠੀ ਦਾ ਪਾਣੀ kabutar ਜਾਣੀ ਉਹਦੇ ਵੀ ਜਾਣੇ ਤੇ ਹਟ ਜਾਂਦਾ ਪਾਣੀ, ਟੋਬੇ ਵੀ ਜਾਣੇ ਹਟ ਜਾਂਦਾ।
ਪਾਣੀ ਤੇ ਜਾਣ ਬਾਕੀ ਆ ਦੇਖ ਲਓ, ਮਿਹਨਤ ਕਰ ਕਿੱਕਣਾ ਕਰਨੀ ਪੈਂਦੀ ਆ। ਹੁਣ ਕੱਲ੍ਹ ਨੂੰ kabutarbazi ਮੈਂ ਛੱਡਣਾ ਮੈਂ। ਆ ਦੇਖ ਲਓ ਮਿਹਨਤ ਕਿੱਕਣਾ ਕਰਦੇ ਆ। ਆਹ ਚੀਜ਼ ਆ।
ਆ ਗ੍ਰੈਂਡਰ ਬਦਾਮ ਉਹ ਕਰਦੇ ਨੇ, ਹੈਂ?
ਹਾਂ।
ਅੱਛਾ, ਮਲੱਠੀ ਦਾ ਪਾਣੀ ਸਵੇਰੇ 4 ਕੁ ਵਜੇ ਲੱਗਦਾ ਨਾ kabutar ਨੂੰ?
ਹਾਂ।
ਅੱਛਾ, ਠੀਕ।
4 ਵਜੇ ਲਾ ਲਓ, ਜਦ ਮਰਜ਼ੀ ਲਾ ਲਓ ਵੀਰ, ਆਪ ਤੁਹਾਡੀ ਮੌਜ ਆ।
ਬਾਕੀ ਬਾਈ ਚਾਚੇ ਨੇ ਜਿਵੇਂ ਦੱਸਿਆ, ਜੇਕਰ kabutar ਆਪਣਾ ਅੱਜ ਰਾਤ ਆਪਾਂ ਦੇਖਦੇ ਵੀ ਬਾਜ਼ੀਆਂ ਵਿੱਚ kabutar ਟੋਬਿਆਂ 'ਚ ਗਿਰਦੇ ਆ ਅਤੇ ਪਾਣੀ ਨੂੰ ਬਹੁਤ ਜਾਂਦੇ ਆ, ਅਤੇ ਇਹਦੇ ਵਾਸਤੇ ਆਪਾਂ ਨੂੰ kabutar ਨੂੰ ਮਲੱਠੀ ਦਾ ਪਾਣੀ ਲਾਉਣਾ ਪੈਂਦਾ ਏ ਭਾਈ। ਬਾਕੀ ਕਈ ਕਹਿ ਦਿੰਦੇ ਆ ਵੀਰ ਵੀ ਤੁਸੀਂ ਦੱਸ ਹੀ ਜਾਂਦੇ ਆ, ਆਪਾਂ ਨਵੇਂ kabutar ਵੀਰਾਂ ਲਈ ਦੱਸ ਰਹੇ ਆ, ਜਿਹੜੇ ਵੀਰਾਂ ਨੂੰ ਚਲੋ ਬਾਜੀ ਛੱਡਣ ਦਾ ਸ਼ੌਂਕ ਹੁੰਦਾ ਤੇ ਮਾੜਾ ਮੋਟਾ ਪਤਾ ਨਹੀਂ ਹੁੰਦਾ, ਆਪਾਂ ਸੋਚੀ ਚੱਲ ਕਿਸੇ ਦੀ ਹੈਲਪ ਹੋ ਜਾਂਦੀ ਆ। ਬਾਕੀ ਬਾਈ ਅੱਜ ਕੱਲ੍ਹ ਤਾਂ ਹਰੇਕ ਸਮਝਦਾਰ, ਹਰੇਕ ਬੰਦੇ ਨੂੰ ਪਤਾ ਏ ਕਿ ਤੁਹਾਨੂੰ ਪਤਾ ਹੀ ਆ, ਹਰੇਕ ਬੰਦਾ ਉਸਤਾਦ ਧਾਰੇ ਹੋਏ ਆ ਤੇ ਹਰੇਕ ਬੰਦੇ ਨੌਲੇਜ ਬਾਈ ਚੀਜ਼ਾਂ ਦੀ। ਆਹ ਦੇਖੋ ਬਾਈ ਕਿਸ ਤਰ੍ਹਾਂ ਮਿਹਨਤ ਕਰਨੀ ਪੈਂਦੀ ਆ। ਆਪਣਾ kabutar ਬਾਈ ਉਹ ਮਿਲ ਗਿਆ ਜਿਹੜਾ ਆਪਾਂ ਨੇ ਸਮਾਣੇ ਛੱਡਿਆ ਤਾਂ ਆਪਣੇ।
kabutarbazi ਵੀ ਛੱਡਿਆ ਜਿਹੜਾ ਸਮਾਣੇ ਮਿਲ ਗਿਆ ਆਪਣਾ।
ਹਾਂਜੀ ਹਾਂ।
kabutar ਉੜਿਆ ਬਹੁਤ ਆ, kabutar ਜ਼ੋਰ ਮਾਰ ਗਿਆ। Kabutar ਮਾਰ ਗਿਆ ਜ਼ੋਰ। ਜਿਹੜੇ ਬੰਦੇ ਨੇ ਮੈਂ kabutar ਦਿੱਤਾ ਤਾ, ਉਹਨੇ ਮੈਂ ਫੋਨ ਵੀ ਕਰਿਆ ਵੀ ਭਾਈ kabutar ਦੇਖਿਆ, kabutar ਫਲਾਣੀ ਜਗ੍ਹਾ ਨਾ ਹੋਵੇ। ਉਹ ਬੰਦੇ ਨੇ ਮੇਰਾ kabutar ਦੇਖਣ ਨਹੀਂ ਗਿਆ। ਉਹਨੇ ਬਸ ਆਪਣੇ kabutar ਦਾ ਖਿਆਲ ਰੱਖਿਆ, ਮੇਰੇ kabutar ਦਾ ਖਿਆਲ ਹੀ ਰੱਖਿਆ ਬੰਦੇ ਨੇ ਉਹਨੇ।
kabutar ਜ਼ੋਰ ਮਾਰ ਕੇ ਥੋੜ੍ਹੀ ਹੱਡੀ ਨਿਕਲ ਗਈ।
kabutar ਮੇਰਾ ਜ਼ੋਰ ਮਾਰ ਗਿਆ, kabutar ਮੇਰਾ ਬਿਮਾਰ ਹੋ ਗਿਆ। ਜਿਹੜੇ ਬੰਦੇ ਕੋਲ kabutar ਬੈਠਿਆ ਮੇਰਾ, ਉਹਦੇ ਵਿਚਾਰੇ ਦਾ ਸਾਂਭ ਨਹੀਂ ਹੋਇਆ। kabutar ਜ਼ੋਰ ਖਾ ਗਿਆ, ਜ਼ੋਰ 'ਚ kabutar ਮੇਰਾ ਢਿੱਲਾ ਹੋ ਗਿਆ।
ਸਾਂਭਣਾ ਵੀ ਨਹੀਂ ਆਇਆ ਹੋਣਾ।
ਹੁਣ kabutar ਮੇਰਾ ਸੋਕੇ 'ਚ ਆ ਗਿਆ।
ਆਹ ਦੇਖੋ ਬਈ, ਤਾਂ ਹੀ ਚਾਚਾ ਹੁਣ ਬਣਾਉਣ ਲੱਗਿਆ ਸਮਾਨ ਤਾਂ ਕਿ kabutar ਨੂੰ ਆਪਾਂ ਦਈਏ, kabutar ਮਾੜਾ ਸੈੱਟ ਕਰੀਏ।
ਐਦਾਂ ਥੋੜ੍ਹਾ ਯਾਰ, ਜੇ ਕਿਸੇ ਚੀਜ਼ ਲੈ ਕੇ ਜਾਣੀ ਇਹਨਾਂ ਨੂੰ ਸਾਂਭੋ, ਉਹਨੂੰ ਗੌਰ ਕਰੋ ਬਾਈ।
ਅਤੇ ਬਾਕੀ ਚਾਚੇ ਹੁਣ ਉਹ ਬੰਦੇ
ਜੇ ਕਿਸੇ ਦਾ kabutar ਲੈ ਕੇ ਜਾਣਾ ਉਡਾਉਣ ਵਾਸਤੇ ਨਾ, ਉਹ kabutar ਦੀ ਗੌਰ ਕਰਨੀ ਚਾਹੀਦੀ ਹੈ, ਮੇਨ ਕੰਮ ਤਾਂ ਆਹ ਏ।
ਅਤੇ ਚਾਚੇ ਉਹ ਬੰਦੇ ਨੇ ਜਿਹੜੇ ਨੇ ਮਤਲਬ ਇਹਨੂੰ ਤਾਰਿਆ, ਉਹ ਬੰਦੇ ਸਾਂਭਣਾ ਵੀ ਨਹੀਂ ਆਇਆ, ਬਥੇਰੇ ਬੰਦੇ ਇਹਨਾਂ ਨੂੰ ਨਹੀਂ ਪਤਾ ਲੱਗਾ।
ਉਹ ਬੰਦਾ ਚੱਲ ਸਾਂਭਲਾ, ਉਹ ਬੰਦੇ ਨੇ ਵਿਚਾਰੇ ਨੇ ਕਿਆ ਕਰੇ, ਉਹ ਡਿਊਟੀ ਵਾਲਾ ਬੰਦਾ ਹੈ।
ਉਹਦਾ ਵਿਚਾਰਾ ਡਿਊਟੀ ਵਾਲਾ।
ਬਾਈ ਚਾਂਸ ਜੇ ਆਪਾਂ ਨੇ ਸਾਂਭਣਾ ਹੁੰਦਾ ਇਹਨੂੰ ਫਿਰ ਕਿੱਦਾਂ ਦੇਖਣਾ ਤਾਂ?
ਉਹ ਬਾਈ, ਇਹ ਤਾਂ ਬਹੁਤ ਔਖਾ ਕੰਮ ਆ। ਹਾਂ।
ਅੱਛਾ, ਆਏ kabutar ਨੂੰ ਬਸ ਮਾੜਾ ਦੇਖ ਕੇ ਉਹਦੀ ਮਾੜੀ ਸਾਂਭ ਸੰਭਾਲ ਕਰਨੀ ਪੈਂਦੀ।
ਆਏ kabutar ਸਾਹਮਣੇ ਜ਼ੋਰ ਖਾਦਾ kabutar, kabutar ਜ਼ੋਰ ਮਾਰਿਆ ਬੰਦਾ kabutar ਨੇ, ਸੁੱਕ ਜਾਂਦਾ kabutar. ਆਹੀ ਚੀਜ਼ ਆ, kabutar ਨੂੰ ਸਾਂਭਣਾ ਪੈਂਦਾ kabutar.
ਹੋਰ ਕੀ। kabutar ਨੂੰ ਦੇਖ ਕੇ ਪਾਣੀ ਪੂਣੀ ਪਿਲਾ ਕੇ ਖਾਣਾ ਪੀਣਾ ਪਾਉਣਾ ਪੈਂਦਾ ਕੁਛ।
ਪਾਣੀ ਥੋੜ੍ਹਾ ਦੇਣਾ ਪੈਂਦਾ kabutar ਨੂੰ, ਪਾਣੀ ਦੇਤਾ, ਹੁਣ ਪਾਣੀ ਦੇਤਾ kabutar ਨੂੰ, ਆਉਂਦੇ ਨੇ ਪਾਣੀ ਪੀ ਲਿਆ kabutar ਨੇ, ਤਾਂ kabutar ਸੁੱਕ ਲਿਆ, ਤਾਂ ਸੁੱਕ ਜਾਂਦਾ kabutar.
ਇਹਨੇ ਪਾਣੀ ਪੀਆ ਤਾਂ ਹੀ ਬਿਮਾਰ ਹੋਇਆ ਇਹ।
ਜੇ kabutar ਨੇ ਆਉਂਦੇ ਨੇ ਪਾਣੀ ਪੀ ਲਿਆ, kabutar ਨੇ ਸੁੱਕ ਜਾਣਾ।
ਅੱਛਾ, ਤਾਂ kabutar ਨੂੰ 2 ਮਿੰਟ ਪਹਿਲਾਂ ਬਿਠਾ ਕੇ ਦਮ ਦਮ ਦਬਾ ਕੇ ਉਸ ਤੋਂ ਬਾਅਦ ਦੇਣਾ ਪੈਂਦਾ ਬਾਈ ਖਾਣੇ ਪੀਣੇ ਨੂੰ kabutar ਨੂੰ।
ਆਹੀ ਕੰਮ ਹੋਇਆ, ਆਹੀ ਕੰਮ ਹੋਇਆ, kabutar ਇਹ ਬਿਮਾਰ ਤਾਂ ਹੋਇਆ ਭਾਈ। ਇਹ kabutar ਮੇਰਾ ਬਹੁਤ ਕੰਮ ਦਾ ਤਾ। ਉਹ ਸਾਰੀ ਘਾਟ ਦੇਖ ਲਓ।
ਬਾਈ kabutar ਉੱਥੇ ਬਾਜੀ 'ਚ ਦੂਜੇ ਪਿੰਡ ਚਲੇ ਗਿਆ ਤਾਂ ਉੱਥੇ ਬਾਈ ਨੇ ਦੱਸਿਆ ਜਿਹਨੇ ਤਾਰਿਆ, ਬਾਈ ਕਹਿੰਦਾ ਵੀ ਬਾਈ kabutar 7 ਵਜੇ ਉਤਰਿਆ ਤੁਹਾਡਾ kabutar.
ਹਾਂ,
ਬਾਈ ਬਹੁਤ ਜ਼ੋਰ ਮਾਰਿਆ kabutar ਨੇ। ਚਲੋ ਮਿਲਦੇ ਆਪਾਂ ਨੈਕਸਟ ਵੀਡੀਓ 'ਚ। ਧੰਨਵਾਦ ਬਾਈ ਸਾਰਿਆਂ ਦਾ।
ਕੱਲ੍ਹ ਦੀ ਪਾਉਂਗੇ,
ਕੱਲ੍ਹ ਨੂੰ ਆਪਾਂ ਵੀਡੀਓ ਪਾਉਂਗੇ ਸਮਾਣੇ ਦੀ ਬਾਈ ਤੇ ਬਾਜੀ ਦੀ।
ਮੌਸਮ ਸਾਫ ਰਿਹਾ ਜੀ ਫਿਰ।
ਜੇ ਮੌਸਮ ਸਾਫ਼ ਰਿਹਾ ਆਪਾਂ ਛੱਡੂਗੇ kabutar ਸਮਾਣੇ, ਫਿਰ ਆਪਾਂ ਪਾਉਂਗੇ ਵੀਡੀਓ। ਧੰਨਵਾਦ ਬਾਈ ਸਾਰਿਆਂ ਦਾ, ਮਿਲਦੇ ਆ ਨੈਕਸਟ ਵੀਡੀਓ ਵਿੱਚ।